ਹਾਂਜੀ, ਬਹੁਤ ਬਹੁਤ ਸਵਾਗਤ ਜੀ। ਮੈਂ ਹਾਂ ਵਰਿੰਦਰ ਤੇ ਤੁਸੀਂ ਜੁੜ ਚੁੱਕੇ ਹੋ SMZ news ਦੇ ਨਾਲ। ਦੋਸਤੋ, ਅੱਜ ਦਾ ਇਹ ਪ੍ਰੋਗਰਾਮ ਬੇਹੱਦ ਖਾਸ ਹੋਣ ਦੇ ਨਾਲ ਨਾਲ ਬੇਹੱਦ ਹੈਰਾਨ ਕਰਕੇ ਰੱਖ ਦੇਣ ਵਾਲਾ ਵੀ ਹੈ, ਕਿਉਂਕਿ ਇਹ ਸਿੱਧੇ ਤੌਰ ਤੇ ਜੁੜਿਆ ਹੈ ਸਾਡੀ ਖੁਰਾਕ ਤੇ ਭੁੱਖ-ਮਰੀ ਦੇ ਨਾਲ। ਇਸੇ ਮਹੀਨੇ 13 ਅਕਤੂਬਰ ਨੂੰ ਆਲਮੀ ਪੱਧਰ ਤੇ ਇੱਕ report ਜਾਰੀ ਹੋਈ ਹੈ, Global Hunger Index 2023, ਜਿਸ ਦੇ ਵਿੱਚ ਸਾਡੇ ਦੇਸ਼ ਦੀ ਜਿਹੜੀ ਰੈਂਕਿੰਗ ਹੈ ਭੁੱਖ-ਮਰੀ ਦੇ ਵਿੱਚ, ਉਹ ਗੁਆਂਢੀ ਮੁਲਕਾਂ ਬੰਗਲਾਦੇਸ਼, ਨੇਪਾਲ, ਸ਼੍ਰੀਲੰਕਾ, ਇੱਥੋਂ ਤੱਕ ਕਿ Pakistan ਦੇ ਨਾਲੋਂ ਵੀ ਬੇਹੱਦ ਮਾੜੀ ਦਰਸਾਈ ਗਈ ਹੈ। ਸੋ ਇਸ Global Hunger Index report ਦੇ ਉੱਤੇ ਗੱਲ ਕਰਨ ਦੇ ਲਈ ਅੱਜ ਸਾਡੇ ਨਾਲ ਮੌਜੂਦ ਨੇ ਅਰਥ ਸ਼ਾਸਤਰ ਦੇ ਮਾਹਰ ਪ੍ਰੋਫੈਸਰ ਪੂਰਨ ਸਿੰਘ ਜੀ। ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you so much. ਸਤਿ ਸ਼੍ਰੀ ਅਕਾਲ ਸਾਰੇ SMZ ਦੇ ਸਰੋਤਿਆਂ ਦਾ।
ਪ੍ਰੋਫੈਸਰ ਸਾਹਿਬ, ਇਹ report ਜਿਹੜੀ ਆਈ ਹੈ, ਬੜੀ ਹੈਰਾਨ ਕਰਕੇ ਰੱਖ ਦੇਣ ਵਾਲੀ ਹੈ ਵੀ ਪਿਛਲੇ ਸਾਲ ਵੀ report ਆਈ ਸੀ, ਇਹ ਹਰ ਸਾਲ ਹੀ ਆਉਂਦੀ ਹੈ, ਜਿੱਦਾਂ ਕਿ 2006 ਤੋਂ ਸ਼ੁਰੂ ਹੋਈ ਹੈ। ਸੋ ਇਹਦੇ ਵਿੱਚ ਇਸ ਸਾਲ 2023 ਦੇ ਵਿੱਚ ਜਿਹੜੀ ਭਾਰਤ ਦੀ ਰੈਂਕਿੰਗ ਹੈ ਭੁੱਖ-ਮਰੀ ਦੇ ਵਿੱਚ, ਉਹ ਬੜੀ ਮਾੜੀ ਦਰਸਾਈ ਗਈ ਹੈ। 125 ਮੁਲਕਾਂ ਦੇ ਵਿੱਚੋਂ 111ਵੀਂ ਰੈਂਕ ਸਾਡੀ ਹੈ ਤੇ ਪਿਛਲੇ ਸਾਲ 2023 ਦੇ ਵਿੱਚ 107 ਸੀ 121 ਮੁਲਕਾਂ ਚੋਂ। ਤੇ ਇਹ ਸ਼੍ਰੀਲੰਕਾ ਸਾਡੇ ਤੋਂ ਕਈ ਗੁਣਾ ਚੰਗੀ ਹਾਲਾਤ 'ਚ ਹੈ, ਇਹਦੀ ਰੈਂਕਿੰਗ ਜਿਹੜਾ ਹੈ, 70 ਹੈ, 60 ਹੈ, ਨੇਪਾਲ ਦੀ 69 ਹੈ, ਬੰਗਲਾਦੇਸ਼ ਦੀ 81 ਹੈ ਤੇ ਜਿਹੜਾ ਸਾਡਾ ਖਾਸ ਗੁਆਂਢੀ ਮੁਲਕ Pakistan ਹੈ, ਇਹ 102 ਨੰਬਰ ਤੇ ਹੈ, ਸਾਡੇ ਤੋਂ ਚੰਗੀ ਹਾਲਤ 'ਚ ਹੈ। ਤੇ ਅਫਗਾਨਿਸਤਾਨ ਜਿਹੜਾ ਹੈ, ਉਹ ਸਾਡੇ ਨੇੜੇ ਤੇੜੇ ਹੀ ਹੈ, 114 ਨੰਬਰ ਤੇ ਹੈ। ਇੱਥੇ ਹੀ ਨਹੀਂ, ਜਿੱਦਾਂ ਹੁਣ ਆਪਾਂ ਕਹਿੰਦੇ ਜਿਹੜੇ ਉਹ ਅਫਰੀਕਾ ਦੇ ਮੁਲਕ ਜਿਹੜੇ ਕਹਿੰਦੇ ਬੜੀ ਗੁਰਬਤ ਹੈ, ਬੜੀ ਗਰੀਬੀ ਹੈ, ਆ ਕੋਂਗੋ ਸਾਡੇ ਤੋਂ ਚੰਗੀ ਪੋਜੀਸ਼ਨ 'ਚ 107 ਤੇ ਹੈ ਤੇ ਨਾਈਜਰ 109 ਤੇ ਹੈ, ਜ਼ਾਂਬੀਆ 110 ਤੇ ਹੈ ਤੇ ਸਾਡੀ ਪੋਜੀਸ਼ਨ ਇਸ ਵੇਲੇ 111ਵੀਂ ਰੈਂਕ ਤੇ ਹੈ। ਪਹਿਲਾਂ ਤੇ ਮੇਰਾ ਸਵਾਲ ਇਹ ਹੈ ਵੀ ਇਹ report ਬਾਰੇ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਦਿਓ ਵੀ ਇਹ report ਕੀ ਹੈ, ਕੀ ਆਂਹਦੀ ਹੈ ਇਹ report ਤੇ ਕਿਵੇਂ, ਕਿਹੜੇ ਪੈਰਾਮੀਟਰ ਦੇ ਹਿਸਾਬ ਨਾਲ ਇਹ ਤਿਆਰ ਕੀਤੀ ਜਾਂਦੀ ਹੈ।
ਵਰਿੰਦਰ ਜੀ, ਬੇਸਿਕਲੀ ਕੀ ਹੈਗਾ ਕਿ ਜਿਹੜਾ Hunger Index ਹੈ, ਇਹਦੇ ਚਾਰ ਪੈਰਾਮੀਟਰਸ ਹੈਗੇ ਨੇ ਜਿਨ੍ਹਾਂ ਨੂੰ ਲੈ ਕੇ ਮੇਜਰ ਕੀਤਾ ਜਾਂਦਾ ਹੈਗਾ। ਪਹਿਲਾ ਪੈਰਾਮੀਟਰ ਹੈਗਾ under ਨਰਿਸ਼ਮੈਂਟ ਦਾ, ਦੂਸਰਾ ਜਿਹੜਾ ਹੈਗਾ ਚਾਈਲਡ ਸਟੰਟਿੰਗ, ਤੀਸਰਾ ਜਿਹੜਾ ਹੈਗਾ ਉਹ ਹੈਗਾ ਚਾਈਲਡ ਵੇਸਟਿੰਗ ਤੇ ਚੌਥਾ ਹੈਗਾ ਚਾਈਲਡ ਮੋਰਟੈਲਿਟੀ ਰੇਟ ਜਿਹੜਾ ਹੈਗਾ। ਇਹ ਚਾਰ ਕੰਪੋਨੈਂਟਸ ਨੇ। ਜੀ। ਜਦੋਂ ਆਪਾਂ ਚਾਰਾਂ ਨੂੰ ਦੇਖਦੇ ਹਾਂ India ਦੇ ਕੰਟੈਕਸਟ ਦੇ ਵਿੱਚ, ਤੇ ਜਦੋਂ ਆਪਾਂ ਫਸਟ ਜੇਕਰ ਲੈ ਲਈਏ under ਨੋਰਿਸ਼ਮੈਂਟ, ਤੇ ਤਕਰੀਬਨ 16.6% ਲੋਕ ਜਿਹੜੇ ਹੈਗੇ ਨੇ, ਉਹ under ਨੋਰਿਸ਼ਡ ਹੈਗੇ ਨੇ। ਇਹਦਾ ਮਤਲਬ ਉਹਨਾਂ ਨੂੰ ਪ੍ਰੋਪਰ ਜਿਹੜਾ ਹੈਗਾ ਫੂਡ ਨਹੀਂ ਮਿਲਦਾ ਹੈਗਾ।
ਪੋਸ਼ਣ ਨਹੀਂ ਮਿਲਦਾ।
ਪੋਸ਼ਣ ਨਹੀਂ ਮਿਲਦਾ ਹੈਗਾ। ਇਹ report ਜਿਹੜੀ ਹੈਗੀ ਆ, ਉਹ ਕਹਿ ਦਿੰਦੀ ਹੈਗੀ ਆ। ਮੈਂ ਸਾਈਮਲਟੇਨੀਅਸਲੀ ਇੱਕ report ਹੋਰ ਵੀ ਲੈ ਲੈਣਾ ਵਾ, State of Food Security and Nutrition 2023 the report ਜਿਹੜੀ ਹੈਗੀ ਆ, that is more serious.
ਇਹ ਇੰਡੀਅਨ report ਹੈ ਜਿਹੜੀ?
ਯੈਸ, India ਦੇ ਕੰਟੈਕਸਟ ਦੇ ਵਿੱਚ ਹੈਗੀ ਆ ਕਿ India ਦੇ ਵਿੱਚ 74.1% ਇੰਡੀਅਨ ਜਿਹੜੇ ਹੈਗੇ ਨੇ, ਉਹ ਈਵਨ ਇੱਕ ਹੈਲਥੀ ਡਾਈਟ ਅਫੋਰਡ ਨਹੀਂ ਕਰ ਸਕਦੇ ਹੈਗੇ।
ਉਹਨਾਂ ਦੀ ਕਪੈਸਿਟੀ ਨਹੀਂ ਹੈਗੀ, ਉਹਨਾਂ ਕੋਲ ਇੰਨਾ ਪੈਸਾ ਨਹੀਂ ਹੈਗਾ ਕਿ ਉਹ ਖਰੀਦ ਸਕਣ ਚੰਗੀ ਖੁਰਾਕ।
ਉਹ ਕਰ ਸਕਣ ਯੈਸ, ਇਹ ਤੇ ਹੈਗਾ ਕਿ ਇਹਦਾ ਮਤਲਬ ਪਰਸੈਂਟੇਜ ਬਹੁਤ ਜ਼ਿਆਦਾ ਹਾਈ ਹੈਗੀ, 16.6% ਲੋਕ ਜਿਹੜੇ ਹੈਗੇ ਨੇ, ਉਹ under ਨੋਰਿਸ਼ਡ ਹੈਗੇ ਨੇ।
ਇਹ report ਦੇ ਵਿੱਚ ਇੱਕ ਚੀਜ਼ ਹੋਰ ਐਡ ਕਰਦਾ। ਪਿੱਛੇ ਜਿਹੇ ਮੈਂ ਪੀਜੀਆਈ ਦੇ ਜਿਹੜੇ ਇੱਕ ਡਾਈਟੀਸ਼ੀਅਨ ਸੀ, ਚੀਫ ਡਾਈਟੀਸ਼ੀਅਨ ਦੀ, ਉਹਨਾਂ ਦੀ ਇੱਕ ਇੰਟਰਵਿਊ ਕੀਤੀ ਸੀ। ਉਹਨਾਂ 'ਚ ਤੇ ਇਹ ਕਿਹਾ ਕਿ ਜਿਹੜੇ 21-22% ਜਿਹੜੇ ਲੋਕ ਹੈਗੇ ਨੇ, ਜਿਹੜੇ ਅਫੋਰਡ ਕਰ ਸਕਦੇ ਨੇ, ਉਹਨਾਂ ਨੂੰ ਇਹੀ ਨਹੀਂ ਪਤਾ ਵੀ ਖਾਣਾ ਕੀ ਹੈ, ਕਿੱਦਾਂ ਖਾਣਾ, ਮਤਲਬ ਖੁਰਾਕ ਖਾਣ ਦਾ ਤੌਰ ਤਰੀਕਾ ਵੀ ਨਹੀਂ ਪਤਾ ਹੁੰਦਾ ਤੇ ਉਹ ਕਈ ਬਿਮਾਰੀਆਂ ਸਹੇੜ ਲੈਂਦੇ ਨੇ ਜੀ।
ਸੋ ਮਤਲਬ ਇਸੇ ਕਰਕੇ ਹੀ ਜਿਹੜੇ ਹੈਗੇ ਨੇ ਸੈਕੰਡ, ਮਤਲਬ ਇਹਦੀ ਇੰਪਲੀਕੇਸ਼ਨ ਜਿਹੜੀ ਹੈਗੀ ਆ, ਦੂਸਰਾ ਹੈਗਾ ਚਾਈਲਡ ਸਟੰਟਿੰਗ, ਮੀਨਸ ਜਿਹੜੀ ਹੈਗੀ ਹਾਈਟ ਹੈ, ਲੰਬਾਈ ਹੈਗੀ ਹੈ ਬੱਚਿਆਂ ਦੇ ਜਿਹੜੇ 5 ਸਾਲ ਦੀ ਏਜ ਤੱਕ ਹੈਗੇ ਨੇ, ਉਹ ਵੀ ਜਿਹੜੇ ਹੈਗੇ ਆ ਉਹ ਜ਼ਿਆਦਾ ਨਹੀਂ ਹੈਗੀ। ਅਪਰੋਕਸੀਮੇਟਲੀ 35.5% ਲੋਕ ਜਿਹੜੇ ਹੈਗੇ ਨੇ, ਉਹਨਾਂ ਦੀ ਪ੍ਰੋਪਰ ਹਾਈਟ ਨਹੀਂ ਹੈਗੀ, ਜਿਹੜੇ India ਦੇ ਬੱਚੇ ਹੈਗੇ ਨੇ 5 ਸਾਲ ਦੀ ਏਜ ਤੱਕ ਦੇ ਜਿਹੜੇ ਹੈਗੇ ਨੇ। ਤੀਸਰੀ ਗੱਲ ਆ ਜਾਂਦੀ ਹੈਗੀ ਹੈ ਚਾਈਲਡ ਵੇਸਟਿੰਗ, ਮੀਨਸ ਉਹਨਾਂ ਦਾ ਜਿਹੜਾ ਭਾਰ ਹੈਗਾ, ਉਹ ਵੀ under ਮਤਲਬ weight ਹੈਗੇ ਨੇ। ਇਹਦਾ ਨੰਬਰ ਜਿਹੜਾ ਹੈਗਾ 18.7% ਜਿਹੜੇ ਬੱਚੇ ਜਿਹੜੇ ਸਾਡੇ ਨੇ ਪੈਦਾ ਹੋ ਰਹੇ ਹੈਗੇ ਨੇ, ਉਹ under weight ਹੈਗੇ ਨੇ। ਇਹ ਤੀਸਰਾ ਕੰਪੋਨੈਂਟ ਸੀਗਾ। ਚੌਥਾ ਹੈਗਾ ਕਿ ਚਾਈਲਡ ਮੋਰਟੈਲਿਟੀ ਜਿਹੜੀ ਹੈਗੀ ਆ, ਰੇਟ ਜਿਹੜਾ ਹੈਗਾ, ਉਹ ਵੀ ਬਹੁਤ ਜ਼ਿਆਦਾ ਹਾਈ ਹੈਗਾ।
ਦਰ ਜਿਹੜਾ
ਯੈਸ, 3.1% ਜਿਹੜਾ ਹੈਗਾ ਚਾਈਲਡ ਮੋਰਟੈਲਿਟੀ ਰੇਟ ਹੈਗਾ India ਦੇ ਵਿੱਚ, 5 ਸਾਲ ਤੋਂ ਪਹਿਲਾਂ ਜਿਹੜੇ ਬੱਚੇ ਹੈਗੇ ਨੇ, ਉਹ ਮਰ ਜਾਂਦੇ ਹੈਗੇ ਨੇ।
ਹੇਠਾਂ ਦੇ ਜਿਹੜੇ।
ਨਾਓ ਜਿਹੜਾ ਫੂਡ Hunger Index ਹੈਗਾ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈਗਾ, ਖਾਸ ਕਰਕੇ ਜੇਕਰ ਆਪਾਂ ਫਿਊਚਰ ਦੀ ਇਕਨੋਮਿਕ ਗਰੋਥ ਦੀ ਗੱਲ ਕਰਦੇ ਹਾਂ, ਕਿਉਂਕਿ ਜਿਹੜਾ ਹਿਊਮਨ ਕੈਪੀਟਲ ਫਾਰਮੇਸ਼ਨ ਹੈਗੀ ਆ, ਉਹਦੇ ਵਿੱਚ ਇਹ ਚੀਜ਼ਾਂ ਦਾ ਰੋਲ ਜਿਹੜਾ ਹੈਗਾ, ਹੈਲਦੀ ਡਾਈਟ ਜਿਹੜੀ ਹੈਗੀ ਆ, ਭਾਰ ਦਾ ਪ੍ਰੋਪਰ ਹੋਣਾ, ਹਾਈਟ ਠੀਕ ਹੋਣੀ, ਪ੍ਰੋਪਰ ਨਿਊਟ੍ਰੀਸ਼ਨ ਮਿਲਣੇ, ਉਹ ਬਹੁਤ ਇੰਪੋਰਟੈਂਟ ਹੈਗੇ ਨੇ ਹੈਲਦੀ ਬੱਚੇ ਦੇ ਲਈ। ਅੱਗੇ ਫਿਊਚਰ ਦੇ ਵਿੱਚ ਜੇਕਰ ਉਹਨੇ ਇੱਕ ਅੱਛਾ ਜਿਹੜਾ ਹੈਗਾ ਉਹ ਹਿਊਮਨ ਕੈਪੀਟਲ ਫਾਰਮੇਸ਼ਨ ਜਨਰੇਟ ਆਪਾਂ ਕਰਨੀ ਹੈਗੀ ਆ।
ਚੰਗੇ ਦਿਮਾਗ ਦੇ ਲਈ, ਦਿਮਾਗ ਦੀ ਚੰਗੀ ਗਰੋਥ ਦੇ ਲਈ ਵੀ।
ਇਹਨਾਂ ਲਈ ਜਿਹੜਾ ਹੈਗਾ ਬਹੁਤ ਜ਼ਰੂਰੀ ਹੈਗਾ।
ਇਹ Index ਜਿਹੜਾ ਹੈਗਾ 2006 ਦੇ ਵਿੱਚ ਕੀਤਾ ਸੀਗਾ ਕੈਲਕੂਲੇਟ ਆਪਾਂ, ਸ਼ੁਰੂ ਹੋਇਆ ਸੀਗਾ। ਆਇਰਲੈਂਡ ਤੇ ਜਰਮਨੀ ਦੀਆਂ ਦੋ NGOs ਨੇ ਜਿਨ੍ਹਾਂ ਨੇ ਜਿਹੜੇ ਕਿ ਕੈਲਕੂਲੇਟ ਕਰਦੇ ਹੈਗੇ ਨੇ।
ਇਹ ਮੇਰੇ ਖਿਆਲ ਇਹ ਜਿਹੜੀਆਂ ਹੈਗੀ ਕੰਸਰਨ ਵਰਲਡ ਵਾਈਡ ਹੈ ਤੇ ਵੈਲਟ Hunger ਹਿਲਫ, ਇਹ ਮੈਨੂੰ ਲੱਗਦਾ ਕਿ ਯੂਰਪੀਅਨ ਪਤਾ ਨਹੀਂ ਕਿਹੜੀ ਲੈਂਗੁਏਜ।
ਯੈਸ, ਇੰਟਰਸਟਿੰਗ ਗੱਲ ਹੈਗੀ ਹੈ ਕਿ ਜਿਹੜਾ ਸਾਡਾ ਇਹ Index ਹੈਗਾ, Hunger Index ਹੈਗਾ, ਪਿਛਲੇ 7-8 ਸਾਲ ਤੋਂ ਜਿਹੜਾ ਹੈਗਾ ਇਹ ਆਲਮੋਸਟ ਸਟੈਗਨੈਂਟ ਹੈਗਾ। ਜੇਕਰ ਆਪਾਂ ਇਸ ਤੋਂ ਪਹਿਲਾਂ ਦੇਖੀਏ ਤੇ 2000 ਦੇ ਲਾਗੇ ਜਾ ਕੇ 38.4%। ਆਪਾਂ ਇੱਕ Index ਤਿਆਰ ਕਰਦੇ ਹੈਗੇ ਬੇਸਿਕਲੀ ਚਾਈਲਡ ਜਿਹੜਾ ਸਾਡਾ Hunger Index ਹੈਗਾ, ਉਹਦੇ ਵਿੱਚ ਕੀ ਹੈਗਾ ਕਿ ਆਪਾਂ 0 ਤੋਂ ਲੈ ਕੇ 100 ਤੱਕ ਵੇਟ ਦਿੰਦੇ ਹੈਗੇ ਆ। 0 ਜੇਕਰ ਵੈਲਿਊ ਹੈਗੀ ਆ ਤੇ ਇਹਦਾ ਮਤਲਬ ਬੈਸਟ ਹੈਗਾ, ਲੋ Hunger ਜਿਹੜਾ ਹੈਗਾ। ਜੇਕਰ ਵੈਲਿਊ 100 ਆ ਜਾਂਦੀ ਹੈਗੀ ਆ ਉਹ ਚਾਰੇ ਤਾਂ ਮੀਨਸ ਵਰਸਟ ਸਿਚੁਏਸ਼ਨ ਜਿਹੜੀ ਜੇਕਰ ਆਪਾਂ ਇਸ ਸਾਲ ਦੀ ਜਿਹੜੀ report ਦੇਖਦੇ ਹੈਗੇ ਆ ਤਾਂ ਉਹਦੇ ਵਿੱਚ ਜਿਹੜੀ Hunger Index ਦੀ ਵੈਲਿਊ ਹੈਗੀ ਵਰਲਡ ਪੂਰੇ ਦੀ, ਉਹ ਹੈਗੀ 18.3 ਜਿਹੜੀ ਹੈਗੀ ਆ, ਜਿਸ ਨੂੰ ਆਪਾਂ ਮੋਡਰੇਟ ਕਹਿ ਦਿੰਦੇ ਹੈਗੇ ਆ।
ਬੁਰੀ ਹਾਲਾਤ ਨੇ।
ਜੇਕਰ India ਦਾ ਆਪਾਂ ਦੇਖਦੇ ਹੈਗੇ ਆ ਤੇ India ਦਾ Index ਜਿਹੜਾ ਹੈਗਾ, ਵੈਲਿਊ ਹੈਗੀ ਆ 28.7 ਜਿਹੜੀ ਹੈਗੀ ਆ, ਮਤਲਬ ਇਹ ਉਹਨਾਂ 40 ਦੇਸ਼ਾਂ ਦੇ ਵਿੱਚ ਆ ਜਾਂਦਾ ਹੈਗਾ India ਜਿੱਥੇ ਕਿ ਸੀਰੀਅਸ ਪ੍ਰੋਬਲਮ ਹੈਗੀ ਆ, ਬਹੁਤ ਜ਼ਿਆਦਾ ਸੀਰੀਅਸ ਜਿਹੜੀ ਪ੍ਰੋਬਲਮ ਹੈਗੀ ਆ, ਕਿਉਂਕਿ ਵੈਲਿਊ ਜਿਹੜੀ ਹੈਗੀ 28.7 ਆ ਗਈ। ਹੁਣ ਓਵਰ ਆਲ ਜੇਕਰ ਆਪਾਂ 2000 ਤੋਂ ਲੈ ਕੇ ਹੁਣ ਤੱਕ ਦੀ ਗੱਲ ਦੇਖੀਏ ਤੇ ਜਿਹੜਾ Hunger Index ਦੀ ਵੈਲਿਊ ਹੈਗੀ ਆ, ਇਹ ਤਕਰੀਬਨ 2015 ਤੱਕ ਲਗਾਤਾਰ ਫਾਲ ਕੀਤੀ ਬਹੁਤ ਰੈਪਿਡਲੀ। ਬੜੀ ਤੇਜ਼ੀ ਨਾਲ ਫਾਲ ਕੀਤੀ ਹੈਗੀ ਆ। 2000 ਦੇ ਵਿੱਚ ਵੈਲਿਊ ਸਾਡੀ ਸੀਗੀ 38.4 ਸੀਗਾ, 2008 ਦੇ ਵਿੱਚ 35.5 ਸੀਗਾ, 2015 ਦੇ ਵਿੱਚ 29.2 ਸੀਗਾ। ਇਹਦਾ ਮਤਲਬ ਕੀ ਹੈਗਾ ਕਿ 2015 ਤੋਂ ਲੈ ਕੇ 2023 ਤੱਕ ਸਿਰਫ 0.5 ਜਿਹੜਾ ਹੈਗਾ ਪਰਸੈਂਟ ਉਹ ਡਿਕਲਾਈਨ ਹੋਇਆ ਹੈਗਾ ਵਾ। It means ਕੀ ਹੈਗਾ ਕਿ ਪਿਛਲੇ 8-9 ਸਾਲਾਂ ਦੇ ਵਿੱਚ ਜਿਹੜਾ ਹੈਗਾ ਫੂਡ ਜਿਹੜਾ Hunger Index ਹੈਗਾ, ਉਹ ਜ਼ਿਆਦਾ ਡਿਕਲਾਈਨ ਨਹੀਂ ਕੀਤਾ ਹੈਗਾ। ਕਈ ਵਾਰ ਕੀ ਹੁੰਦਾ ਹੈ ਕਿ ਆਪਾਂ ਜੇਕਰ ਇਹਨੂੰ ਇਕਨੋਮਿਕ ਗਰੋਥ ਨਾਲ ਵੀ ਦੇਖ ਸਕਦੇ ਹੈਗੇ ਆ ਇਨਡਾਇਰੈਕਟ ਵੇ ਨਾਲ ਕਿ ਇਹ ਕਿਉਂ ਇਦਾਂ ਹੋਇਆ ਹੈਗਾ ਵਾ, ਕਿਉਂਕਿ ਬੇਸਿਕਲੀ ਕੀ ਹੈਗਾ ਕਿ 2000 ਤੋਂ ਲੈ ਕੇ 2014-15 ਤੱਕ ਜਿਹੜਾ ਸਾਡਾ ਇਕਨੋਮਿਕ ਗਰੋਥ ਰਿਹਾ ਹੈਗਾ, it was about 7.5%। 2015 ਤੋਂ ਲੈ ਕੇ ਜਿਹੜਾ ਇਕਨੋਮਿਕ ਗਰੋਥ ਹੈਗਾ, ਉਹ ਹੋ ਗਿਆ 5.7%। ਇੱਕ ਤੇ ਇਹ ਹੈਗਾ ਕਿ ਗਰੋਥ ਹੈ, ਬਟ ਜਿਹੜਾ 15 ਤੋਂ ਬਾਅਦ ਦਾ ਜਿਹੜਾ ਗਰੋਥ ਰੇਟ ਹੈਗਾ, ਉਹ ਬਹੁਤ ਅਨਇਕੁਅਲ ਜਿਹੜਾ ਹੈਗਾ ਉਹ ਰਿਹਾ ਹੋਇਆ।
ਅੱਛਾ ਡਾਕਟਰ ਸਾਹਿਬ, ਇਹਦੇ ਵਿੱਚ report 'ਚ ਇੱਕ ਚੀਜ਼ ਜਿਹੜੀ ਮੈਂ ਨੋਟ ਕੀਤੀ ਹੈ, ਇਹ ਜਿਹੜੇ ਤਰੱਕੀ ਯਾਫਤਾ ਡਿਵੈਲਪਡ ਨੇਸ਼ਨਸ ਨੇ, ਜਿਸ ਤਰ੍ਹਾਂ USA ਹੋ ਗਿਆ, ਕੈਨੇਡਾ ਹੋ ਗਿਆ, ਉਧਰੋਂ ਤੁਹਾਡਾ ਰੱਬ ਭਲਾ ਕਰੇ ਯੂਰਪੀਅਨ ਕੰਟਰੀਜ਼ ਜ਼ਿਆਦਾ ਕਰਕੇ, ਸਿੰਗਾਪੁਰ ਹੋ ਗਿਆ, ਏਸ਼ੀਆ ਦੇ ਕੰਟਰੀ ਹੈ, ਜਾਪਾਨ ਹੋ ਗਿਆ, ਫਿਰ ਆਸਟ੍ਰੇਲੀਆ ਹੋ ਗਿਆ, ਨਿਊਜ਼ੀਲੈਂਡ ਹੋ ਗਿਆ, ਇਹੋ ਜਿਹੇ ਮੁਲਕ ਜਿਹੜੇ ਹੈ ਉਹ ਇਸ ਲਿਸਟ ਦੇ ਵਿੱਚ ਸ਼ੁਮਾਰ ਨਹੀਂ ਕੀਤੇ ਗਏ। ਕਹਿੰਦੇ ਇਹ ਤਾਂ ਪਹਿਲੇ ਰੱਜੇ ਪੁੱਜੇ ਨੇ। ਹੁਣ ਜੇ ਚੀਨ ਦੀ ਆਪਾਂ ਦੇਖ ਲਈਏ, ਸਾਡਾ ਗੁਆਂਢੀ ਮੁਲਕ ਹੀ ਹੈ, ਤੇ ਉਹ ਚੌਥੇ ਨੰਬਰ ਤੇ ਹੈ। 1 ਤੋਂ 20 ਦੇ ਵਿੱਚ ਜਿਹੜੀ report ਹੈ, ਉਹਦੇ ਵਿੱਚ ਮਤਲਬ ਕਿ ਉਹ ਚੌਥੇ ਨੰਬਰ ਦੇ ਉੱਤੇ ਦਰਸਾਇਆ ਗਿਆ, ਚੰਗੀ ਪੋਜੀਸ਼ਨ ਹੈ ਉਹਦੀ। ਸੋ ਇਹ ਬੜੀ ਹੈਰਾਨ ਕਰ ਦੇਣ ਵਾਲੀ report ਹੈ ਵੀ ਹਰ ਸਾਲ ਜਿਹੜੀ ਇਹ report ਆਉਂਦੀ ਹੈ, ਭਾਰਤ ਦੀ ਰੈਂਕਿੰਗ ਬੜੀ ਹੇਠਾਂ ਚਲੇ ਜਾਂਦੀ ਹੈ। ਅੱਛਾ, ਹੁਣ ਦੂਜੇ ਪਾਸੇ ਸਾਡੇ ਜਿਹੜੇ ਦੇਸ਼ ਦੇ ਵਿੱਚ ਕੀ ਹੈਗਾ ਜੀ, ਆਪ ਪ੍ਰਧਾਨ ਮੰਤਰੀ ਹੋਣਾਂ ਨੇ ਆ ਪਿਛਲੇ ਇਸਰੋ ਨੇ ਵੀ ਰਾਕਟ ਜਿਹੜਾ ਹੈਗਾ ਚੰਦਰਯਾਨ 3 ਘੱਲਿਆ ਹੈ, ਠੀਕ ਹੈ, ਚੰਦਰਮਾ ਤੇ, ਸੂਰਜ ਯਾਨ ਵੀ ਘੱਲਤਾ ਹੈ। ਹੁਣ ਕਹਿੰਦੇ 2035 ਤੱਕ ਅਸੀਂ ਸਟੇਸ਼ਨ ਬਣਾਉਣਾ ਉੱਤੇ ਸਪੇਸ ਦੇ ਵਿੱਚ, ਪੁਲਾੜ ਦੇ ਵਿੱਚ, ਤੇ ਫਿਰ ਉਸ ਤੋਂ ਬਾਅਦ ਕੋਈ ਬੰਦਾ ਭੇਜਣਾ ਹੈ ਭਾਈ ਚੰਦਰਮਾ ਦੇ ਉੱਤੇ। ਬੜੀ ਚੰਗੀ ਗੱਲ ਹੈ, ਸਾਡਾ ਦੇਸ਼ ਇਸ ਪੱਖੋਂ ਤਰੱਕੀ ਕਰ ਰਿਹਾ, ਬਹੁਤ ਖੁਸ਼ੀ ਦੀ ਗੱਲ ਹੈ, ਹੋਣੀ ਵੀ ਚਾਹੀਦੀ ਹੈ। ਪਰ ਦੂਜੇ ਪਾਸੇ ਜਿਹੜਾ Global Hunger Index ਵਰਗੀਆਂ ਜਿਹੜੀਆਂ ਆਲਮੀ ਪੱਧਰ ਦੀਆਂ ਰਿਪੋਰਟਾਂ ਆ ਰਹੀਆਂ ਨੇ, ਇਹਦੇ ਵਿੱਚ ਜਿਹੜਾ ਆਮ ਬੰਦਾ ਹੈ, ਆਮ ਬੰਦਾ, ਸਧਾਰਨ ਬੰਦਾ, ਉਹਦੇ ਤੱਕ ਖੁਰਾਕ ਹੀ ਨਹੀਂ ਪਹੁੰਚਦੀ ਪਈ ਸਹੀ। ਹੁਣ ਆਮ ਬੰਦੇ ਨੂੰ ਪਹਿਲਾਂ ਢਿੱਡ ਭਰੂਗਾ ਤੇ ਫੇਰ ਹੀ ਉਹ ਸੋਚੂਗਾ ਪੁਲਾੜ ਬਾਰੇ। ਅਗਲਾ ਕਹਿੰਦਾ ਭਾਈ ਮੈਂ ਕੀ ਲੈਣਾ ਦੇਣਾ, ਰਾਕਟ ਉੱਤੇ ਪੁਲਾੜ ਤੇ ਭੇਜਿਆ, ਪਹਿਲਾਂ ਤੇ ਬੱਚਿਆਂ ਨੂੰ ਰੋਟੀ ਚਾਹੀਦੀ, ਢਿੱਡ 'ਚ ਰੋਟੀ ਪਊਗੀ ਤੇ ਫੇਰ ਅਸੀਂ ਸੋਚਾਂਗੇ ਹੋਰ ਚੀਜ਼ਾਂ ਬਾਰੇ, ਵੀ ਸਾਡਾ ਕੀ ਲੈਣਾ ਦੇਣਾ ਹੈਗਾ। ਸੋ ਕਾਰਨਾਂ ਬਾਰੇ, ਹਾਲਾਤਾਂ ਬਾਰੇ ਜੇ ਆਪਾਂ ਗੱਲ ਕਰੀਏ ਵੀ ਇਹਦਾ ਬੇਸਿਕ ਰੀਜ਼ਨ ਕੀ ਨੇ ਇਹਦੇ?
ਮਨਿੰਦਰ ਜੀ, ਬੇਸਿਕਲੀ ਕੀ ਹੈਗਾ ਕਿ India ਦਾ ਜਿਹੜਾ ਇਕਨੋਮਿਕ ਗਰੋਥ ਤੇ ਹੋ ਰਿਹਾ ਹੈਗਾ, ਬਟ ਜਿਹੜੀ ਉਹਦੀ ਗਰੋਥ ਦੀ ਕੰਪੋਜੀਸ਼ਨ ਹੈਗੀ ਆ, ਉਹ ਬੜੀ ਅਨਫੇਵਰੇਬਲ ਹੈਗੀ ਆ ਜਿਹੜੇ ਗਰੀਬ ਲੋਕ ਜਿਹੜੇ ਹੈਗੇ ਨੇ। ਸਾਡੇ ਕੋਲ ਕੁਝ ਡਾਟਾ ਹੈਗਾ ਕਿ ਜਿਹੜੇ India ਦੇ ਵਿੱਚ 10% ਟੌਪ ਦੇ ਲੋਕ ਹੈਗੇ ਨੇ, ਉਹਨਾਂ ਕੋਲ ਵੈਲਥ ਦਾ 77% ਹੈਗਾ। ਜਦੋਂ ਆਪਾਂ ਸਟਰਕਚਰ ਦੀ ਗੱਲ ਕਰ ਰਹੇ ਹਾਂ, India ਦੀ ਵੈਲਥ ਦੀ ਗੱਲ ਕਰਦੇ ਹੈਗੇ ਹਾਂ, ਤੇ ਇਹਦਾ ਮਤਲਬ 90% ਕੋਲ ਬਾਕੀ ਜਿਹੜਾ ਸਾਡਾ 23% ਰਹਿ ਜਾਂਦਾ ਹੈਗਾ। ਬਟ ਪਿਛਲੇ ਸਾਲਾਂ ਦੇ ਵਿੱਚ ਕੀ ਹੋ ਰਿਹਾ ਹੈਗਾ, ਪਿਛਲੇ 7-8 ਸਾਲ ਤੋਂ ਲਗਾਤਾਰ ਜਿਹੜਾ ਸਾਡੇ ਕੋਲ ਡਾਟਾ ਦੱਸ ਰਿਹਾ ਹੈਗਾ ਕਿ 1% ਲੋਕ, ਜਿੰਨਾ ਇੱਕ ਸਾਲ ਦੇ ਵਿੱਚ ਵੈਲਥ ਜਨਰੇਟ ਹੁੰਦੀ ਹੈਗੀ ਆ, ਉਹਦਾ 73% ਜਸਟ ਟੌਪ ਦੇ 1% ਲੋਕ ਜਿਹੜੇ ਹੈਗੇ ਨੇ, ਉਹਨਾਂ ਕੋਲ ਚੱਲ ਜਾਂਦਾ ਹੈਗਾ। ਅੱਛਾ। ਇੱਕ ਤੇ ਇਹ ਚੀਜ਼ ਆ ਗਈ। ਸੈਕੰਡਲੀ ਕੀ ਹੈਗਾ ਕਿ ਜਿਹੜੇ ਬਾਟਮ 50% ਲੋਕ ਹੈਗੇ ਨੇ, ਨੀਚੇ ਦੇ 50% ਲੋਕ ਜਿਹੜੇ ਹੈਗੇ ਨੇ, ਉਹਦੇ ਕੋਲ ਸਿਰਫ 1% ਜਿੰਨਾ ਟੋਟਲ ਵੈਲਥ ਇੱਕ ਸਾਲ ਦੇ ਵਿੱਚ ਜਨਰੇਟ ਹੁੰਦਾ ਹੈਗਾ, ਉਹਨਾਂ ਕੋਲ ਜਾਂਦਾ ਹੈਗਾ ਵਾ। ਇੱਕ ਤੇ ਇਹ ਚੀਜ਼ ਆ ਗਿਆ ਕਿ ਇਨਇਕੁਐਲਿਟੀ ਆਫ ਇਨਕਮ, ਵੈਲਥ ਜਿਹੜੀ ਹੈਗੀ ਆ, ਬਹੁਤ ਜ਼ਿਆਦਾ ਹੈਗੀ ਆ।
ਸਾਡੇ ਕੋਲ ਇੱਕ ਸੈਕੰਡ ਜਿਹੜਾ ਰੀਜ਼ਨ ਹੈਗਾ ਕਿ ਇੱਕ ਮੁੰਬਈ ਕੇਸ ਸਟੱਡੀ ਹੈ, ਜਿਹਦੇ ਵਿੱਚ ਦੱਸਿਆ ਹੈਗਾ ਕਿ ਪਿਛਲੇ ਸਾਲਾਂ ਦੇ ਵਿੱਚ, 5 ਸਾਲਾਂ ਦੇ ਵਿੱਚ, ਜਸਟ 5 ਇਅਰਸ ਦੇ ਵਿੱਚ ਜਿਹੜੀ ਮੀਲ ਹੈ, ਫੂਡ ਦੀ ਕਾਸਟ ਹੈ ਜਾਂ ਫੂਡ ਪ੍ਰਾਈਸਸ ਜਿਹੜੀਆਂ ਹੈਗੀਆਂ ਨੇ, ਉਹ 65% ਵਧੀਆਂ ਹੈਗੀਆਂ ਨੇ। ਇਹਦਾ ਮਤਲਬ ਕੀ ਹੈਗਾ ਕਿ ਜਿਹੜੀਆਂ ਫੂਡ ਆਈਟਮਸ ਨੇ, ਉਹਨਾਂ ਦੀਆਂ ਕੀਮਤਾਂ ਬਹੁਤ ਤੇਜ਼ੀ ਨਾਲ ਵਧ ਰਹੀਆਂ ਹੈਗੀਆਂ ਨੇ ਤੇ ਜਿਹੜੇ ਗਰੀਬ ਲੋਕ ਹੈਗੇ ਨੇ, ਉਹਨਾਂ ਦੇ ਵੇਜਸ ਜਿਹੜੇ ਹੈਗੇ ਨੇ, ਉਹ ਬਹੁਤ ਹੀ ਸਟੈਗਨੈਂਟ ਹੈਗੇ ਨੇ। ਹੁਣ ਕੀ ਹੈਗਾ ਕਿ ਜਿਹੜੇ ਗਰੀਬ ਲੋਕ ਹੈਗੇ ਨੇ, ਜਿਹੜੇ 50% ਬਾਟਮ ਦੇ ਲੋਕ ਹੈਗੇ ਨੇ, ਉਹ ਆਪਣਾ ਜ਼ਿਆਦਾ ਪੈਸਾ ਜਿਹੜਾ ਹੈਗਾ ਫੂਡ ਵੱਲ ਹੀ ਡਿਵੋਟ ਕਰਦੇ ਹੈਗੇ ਨੇ, ਉਹਨਾਂ ਦੀ ਸੇਵਿੰਗਸ ਤਾਂ ਹੁੰਦੀਆਂ ਨਹੀਂ ਹੈਗੀਆਂ। ਤੋ ਇਹਦਾ ਮਤਲਬ ਕੀ ਹੈਗਾ ਕਿ ਜੇਕਰ ਉਹਨਾਂ ਦੇ ਵੇਜਸ ਸਟੈਗਨੈਂਟ ਨੇ, ਉਹਨਾਂ ਦੀ ਫੂਡ ਦੀ ਪ੍ਰਾਈਸਸ ਜਿਹੜੀਆਂ ਹੈਗੀਆਂ ਨੇ ਬੜੀ ਤੇਜ਼ੀ ਨਾਲ ਵਧਣਗੀਆਂ, ਵਧ ਰਹੀਆਂ ਨੇ, ਜਿਵੇਂ ਕਿ ਮੈਂ ਦੱਸਿਆ ਕਿ 65% ਪਿਛਲੇ 5 ਸਾਲਾਂ ਦੇ ਵਿੱਚ ਵਧੀਆਂ ਹੈਗੀਆਂ, ਤੋ ਇਹਦਾ ਮਤਲਬ ਅੰਡਰਸਟੂਡ ਹੈਗਾ ਕਿ ਉਹ ਆਪਣਾ ਫੂਡ ਵੀ ਪ੍ਰੋਪਰ ਜਿਹੜਾ ਹੈਗਾ ਉਹ ਖਰੀਦ ਨਹੀਂ ਸਕਦੇ ਹੈਗੇ। ਇੱਕ ਤੇ ਇਹ ਕਾਰਨ ਆ ਗਿਆ। ਸੈਕਿੰਡ ਹੈਗਾ ਕਿ ਮਤਲਬ ਅੱਜ ਕੱਲ੍ਹ ਇੱਕ ਬੜਾ ਇੰਟਰਸਟਿੰਗ ਫਿਨੋਮੀਨਾ ਇਮਰਜ ਕਰ ਰਿਹਾ ਹੈਗਾ ਪੂਰੇ ਵਰਲਡ ਦੇ ਵਿੱਚ। ਜਿਹੜੀਆਂ ਪ੍ਰਾਈਸਿਸ ਹੈਗੀਆਂ ਨੇ, ਉਹ ਬਹੁਤ ਤੇਜ਼ੀ ਨਾਲ ਵਧ ਰਹੀਆਂ ਹੈਗੀਆਂ ਨੇ ਤੇ ਉਹਦੇ ਲਈ ਇੱਕ ਨਵੀਂ ਮਤਲਬ ਤਰ੍ਹਾਂ ਦਾ ਜਿਹੜਾ ਇਨਫਲੇਸ਼ਨ ਹੈਗਾ, ਜਿਹਨੂੰ ਆਪਾਂ ਗਰੀਡਫਲੇਸ਼ਨ ਕਹਿ ਦਿੰਦੇ ਹੈਗੇ ਹਾਂ। ਗਰੀਡਫਲੇਸ਼ਨ ਦਾ ਮਤਲਬ ਕੀ ਹੈਗਾ? ਗਰੀਡ ਪਲੱਸ ਇਨਫਲੇਸ਼ਨ ਜਿਹੜਾ ਵਾ, ਦੋ ਚੀਜ਼ਾਂ ਦਾ ਕੰਬੀਨੇਸ਼ਨ ਹੈਗਾ। ਕਿਉਂਕਿ ਜਦੋਂ ਅਸੀਂ ਕਿਸੇ ਚੀਜ਼ ਦੀ ਕੀਮਤ ਜਿਹੜੇ ਐਂਟਰਪ੍ਰੈਨਿਓਰਸ ਨੇ, ਪ੍ਰੋਡਿਊਸਰਸ ਨੇ, ਫਿਕਸ ਕਰਦੇ ਹੈਗੇ ਨੇ, ਤਾਂ ਉਹ ਬ੍ਰੌਡਲੀ ਦੋ ਚੀਜ਼ਾਂ ਲੈਂਦੇ ਹੈਗੇ ਨੇ। ਇੱਕ ਹੁੰਦਾ ਹੈਗਾ ਕਾਸਟ ਕਿੰਨੀ ਹੈਗੀ ਕਿਸੇ ਪ੍ਰੋਡਕਟ ਦੀ, ਪਲੱਸ ਉਹਨਾਂ ਦਾ ਜਿਹੜਾ ਪ੍ਰੋਫਿਟ ਮਾਰਜਨ ਹੈਗਾ। ਪਿਛਲੇ ਕਈ ਸਾਲਾਂ ਦੇ ਵਿੱਚ ਕੀ ਸੀਗਾ ਕਿ ਪਿਛਲੇ 7-8 ਸਾਲ ਤੋਂ ਪਹਿਲਾਂ ਜਿਹੜਾ ਇਨਫਲੇਸ਼ਨ ਹੁੰਦਾ ਸੀਗਾ, ਉਹਨੂੰ ਆਮ ਤੌਰ ਤੇ ਵੇਜ ਇਨਫਲੇਸ਼ਨ ਨਾਲ ਜੋੜ ਦਿੰਦੇ ਸੀਗੇ ਕਿ ਜਿਹੜੀਆਂ ਮਜ਼ਦੂਰਾਂ ਦੀਆਂ ਕੀਮਤਾਂ ਵਧੀਆਂ ਨੇ, ਇਸ ਕਰਕੇ ਇਨਫਲੇਸ਼ਨ ਹੋ ਰਿਹਾ ਹੈਗਾ। ਬਟ ਲੇਟੈਸਟ ਫਿਨੋਮੀਨਾ ਇਹ ਇਮਰਜ ਕਰ ਗਿਆ ਕਿ ਜਿਹੜਾ ਪ੍ਰੋਫਿਟ ਮਾਰਜਨ ਹੈਗਾ ਐਂਟਰਪ੍ਰੈਨਿਓਰਸ ਦਾ, ਉਹ ਬਹੁਤ ਜ਼ਿਆਦਾ ਵਧਿਆ ਹੈਗਾ, ਜਿਹਨੂੰ ਆਪਾਂ ਗਰੀਡਫਲੇਸ਼ਨ ਕਹਿ ਦਿੰਦੇ ਹੈਗੇ ਹਾਂ। ਤੋ ਇਹਦਾ ਮਤਲਬ ਨੈਚੁਰਲੀ ਕੀ ਹੈਗਾ ਕਿ ਕੀਮਤਾਂ ਵਧ ਰਹੀਆਂ ਹੈਗੀਆਂ ਨੇ, ਵੇਜਸ ਜਿਹੜੀਆਂ ਹੈਗੀਆਂ ਉਹ ਨਹੀਂ ਵਧਦੀਆਂ ਹੈਗੀਆਂ। ਸਾਡੇ ਕੋਲ ਇੱਕ ਐਸਟੀਮੇਟ ਹੈਗਾ ਕਿ ਜਿਹੜਾ ਇੱਕ ਆਮ ਵਰਕਰ ਹੈਗਾ, ਖੇਤੀ ਦੇ ਵਿੱਚ ਕੰਮ ਕਰ ਰਿਹਾ ਹੈਗਾ, ਉਹਦੀਆਂ ਵੇਜਸ ਤੇ ਕਾਰਪੋਰੇਟ ਸੈਕਟਰ ਦੇ ਵਿੱਚ ਇੱਕ ਬੰਦਾ ਕੰਮ ਕਰ ਰਿਹਾ ਹੈਗਾ, ਉੱਥੇ ਤੱਕ ਪਹੁੰਚਣ ਲਈ ਜਿਹੜਾ ਹੈਗਾ ਉਹਨੂੰ 941 ਸਾਲ ਲੱਗਣਗੇ, ਤਕਰੀਬਨ 1000 ਸਾਲ ਜਿਹੜਾ ਹੈਗਾ।
ਜਿਹੜਾ ਮਜ਼ਦੂਰ ਹੈ,
ਮਜ਼ਦੂਰ ਆ, ਉਹਨੂੰ ਕਾਰਪੋਰੇਟ ਸੈਕਟਰ ਦੇ ਵਿੱਚ ਜਿਹੜਾ ਇੱਕ ਬੰਦਾ ਹਾਈਲੀ ਪੇਡ ਹੈਗਾ, ਉਹਦਾ ਮੁਕਾਬਲਾ ਕਰਨ ਲਈ 941 ਸਾਲ ਲੱਗਣਗੇ।
ਕੰਮ ਕਰਦਾ ਹੈ, ਉਹਦਾ ਮੁਕਾਬਲਾ ਕਰਨ ਮਤਲਬ ਜੇ ਉਹ ਪੈਸਾ ਜੋੜਦਾ ਤੇ।
ਪੈਸਾ ਨਹੀਂ, ਨਹੀਂ, ਉਹ ਵੇਜਸ ਉਹਦੀਆਂ ਮਤਲਬ 941 ਸਾਲਾਂ ਬਾਅਦ ਉਸ ਲੈਵਲ ਤੇ ਜਾਣਗੇ ਜਿਹੜੀਆਂ ਕਿ ਅੱਜ ਇੱਕ ਕਾਰਪੋਰੇਟ ਸੈਕਟਰ ਦੇ ਵਿੱਚ ਕੰਮ ਕਰ ਰਿਹਾ ਹੈਗਾ ਬੰਦਾ।
ਇੰਨਾ ਫਰਕ ਹੈ।
ਇੰਨਾ ਫਰਕ ਜਿਹੜਾ ਹੈਗਾ ਵਾ। ਤੋ ਇਹਦਾ ਮਤਲਬ ਕੀ ਹੈਗਾ ਕਿ ਗਰੀਡ ਇਨਫਲੇਸ਼ਨ ਹੈ। ਤੀਸਰੀ ਗੱਲ ਜਿਹੜੀ ਹੈਗੀ ਆ, ਸਾਡੇ ਕੋਲ ਇੱਕ report 2022 ਦੀ ਸੀਗੀ, ਆਕਸਫੈਮ ਇੰਟਰਨੈਸ਼ਨਲ ਦੀ ਸੀਗੀ। report ਦਾ ਨਾਂ ਹੀ ਸੀਗਾ ਕਿ ਇਨਇਕੁਐਲਿਟੀ ਕਿਲਜ਼, ਇਨਇਕੁਐਲਿਟੀ ਕਿਲਜ਼। ਤੋ ਜਿਹੜੀ ਇਨਇਕੁਐਲਿਟੀ ਹੈਗੀ ਆ, ਉਹ ਮਤਲਬ ਕੰਟਰੀਬਿਊਟ ਕਰ ਰਹੀ ਹੈਗੀ ਆ ਲੋਕਾਂ ਦੀ ਡੈਥ ਦੇ ਵਿੱਚ। ਉਸ report ਦੇ ਮੁਤਾਬਕ ਕੀ ਹੈਗਾ ਕਿ ਹਰੇਕ 4 ਸੈਕਿੰਡ ਬਾਅਦ ਇੱਕ ਬੰਦਾ ਜਿਹੜਾ ਹੈਗਾ ਉਹਦੀ ਡੈਥ ਹੋ ਰਹੀ ਹੈਗੀ ਆ। ਉਹ ਇਸ ਕਰਕੇ ਕਿਉਂਕਿ ਉਹਦੇ ਕੋਲ ਪ੍ਰੋਪਰ ਜਿਹੜਾ ਹੈਗਾ ਫੂਡ ਨਹੀਂ ਆ ਰਿਹਾ ਹੈਗਾ due to inequality of income and wealth ਜਿਹੜਾ ਹੈਗਾ।
ਮਤਲਬ 4 ਸਕਿੰਟ 'ਚ ਇੱਕ ਬੰਦੇ ਦੀ ਡੈਥ ਹੋ ਰਹੀ ਹੈ ਕਿਉਂਕਿ ਉਹਦੇ ਕੋਲ ਪੌਸ਼ਟਿਕ ਭੋਜਨ ਜਿਹੜਾ ਉਹਨੂੰ ਨਹੀਂ ਮਿਲਦਾ ਪਿਆ।
ਨਹੀਂ ਹੈਗਾ, ਉਹਨੂੰ ਫੂਡ ਦੀ ਅਵੇਲੇਬਿਲਟੀ ਨਹੀਂ ਹੈਗੀ ਪੂਰੇ ਵਰਲਡ ਦੀ।
ਮਤਲਬ ਕਿ ਪੂਰੇ ਵਰਲਡ ਦੇ ਵਿੱਚ?
ਹਾਂ, ਪੂਰੇ ਵਰਲਡ ਦੇ ਵਿੱਚ।
ਪੂਰੇ ਵਰਲਡ ਦੇ ਵਿੱਚ, ਮਤਲਬ ਕਿ 4 ਸਕਿੰਟ ਬਾਅਦ ਇੱਕ ਬੰਦੇ ਦੀ ਮੌਤ ਭੁੱਖਮਰੀ ਦੇ ਕਾਰਨ ਹੋ ਰਹੀ ਹੈ।
ਯੈਸ ਯੈਸ ਯੈਸ
ਪੂਰੇ ਦੁਨੀਆ 'ਚ। ਤੇ ਭਾਰਤ ਦਾ ਜਿਹੜਾ ਰਿਕਾਰਡ ਡਾਟਾ ਇਹ ਕੀ ਕਹਿੰਦਾ ਹੈ?
ਹਾਂ, ਨਹੀਂ, ਉਹਦੇ ਵਿੱਚ ਵੀ ਕਾਫੀ ਜ਼ਿਆਦਾ ਮਤਲਬ ਜਿਹੜੀ ਹੈਗੀ ਡੈਥ ਹੋ ਰਹੀਆਂ ਹੈਗੀਆਂ under ਨਰਿਸ਼ਮੈਂਟ ਕਰਕੇ ਜਾਂ ਉਹਨਾਂ ਨੂੰ ਫੂਡ ਜਿਹੜਾ ਹੈਗਾ ਉਹ ਨਹੀਂ ਮਿਲ ਰਿਹਾ ਹੈਗਾ। ਉਸ ਤੋਂ ਬਾਅਦ ਜਿਹੜਾ ਮੇਨ ਕਾਰਨ ਹੈਗਾ ਕਿ ਜਿਹੜਾ ਸਾਡਾ government ਪਾਲਿਸੀਜ਼ ਹੈਗੀਆਂ ਨੇ, ਉਹ ਬੈਟਰ ਨਹੀਂ ਹੈਗੀਆਂ। government ਦੀਆਂ ਪਾਲਿਸੀਜ਼ ਮੈਂ ਭਾਰਤ ਦੀ, India ਦੀ ਗੱਲ ਕਰ ਰਿਹਾ ਹੈਗਾ ਕਿ India ਦੀ ਜਿਹੜੀ ਖਾਸ ਕਰਕੇ ਜਿਹੜੀ ਫਿਸਕਲ ਪਾਲਿਸੀ ਹੈਗੀ ਆ, ਕਿਉਂਕਿ ਇਹ 63.69% ਜਿਹੜਾ government ਦਾ ਟੈਕਸ ਹੈਗਾ ਉਹ ਇਨਡਾਇਰੈਕਟ ਟੈਕਸਸ ਦੁਆਰਾ ਆਉਂਦਾ, ਕਿਉਂਕਿ ਸਾਡੇ ਕੋਲ ਦੋ ਤਰ੍ਹਾਂ ਦੇ ਟੈਕਸਸ ਹੈਗੇ ਨੇ, ਇੱਕ ਹੁੰਦਾ ਡਾਇਰੈਕਟ ਟੈਕਸਸ, ਇੱਕ ਹੈਗਾ ਇਨਡਾਇਰੈਕਟ ਟੈਕਸਸ।
ਇਹ ਭਾਰਤ ਦੀ ਗੱਲ ਕਰੇ ਕਿ
ਜਿਹੜੇ ਡਾਇਰੈਕਟ ਟੈਕਸਸ ਹੈਗੇ ਨੇ, ਉਹ ਆਮ ਤੌਰ ਤੇ ਜਿਹੜਾ ਹੈਗਾ ਅਮੀਰ ਲੋਕ ਨੇ, ਉਹਨਾਂ ਤੇ ਲੱਗਦੇ ਹੈਗੇ ਨੇ।
ਇਨਕਮ ਟੈਕਸ ਹੋ ਗਿਆ।
ਉਹਨਾਂ ਨੂੰ ਆਪਾਂ ਪ੍ਰੋਗਰੈਸਿਵ ਟੈਕਸ ਜਿਹੜਾ ਹੈਗਾ ਉਹ ਕਹਿ ਦਿੰਦੇ ਹੈਗੇ। ਇਨਡਾਇਰੈਕਟ ਟੈਕਸਸ ਜਿਹੜੇ ਹੈਗੇ ਨੇ, ਉਹ ਆਮ ਲੋਕਾਂ ਤੇ ਲੱਗਦੇ ਹੈਗੇ ਨੇ। ਤੋ ਜਿਹੜੇ ਆਮ ਲੋਕ ਨੇ, ਉਹਦੇ ਵਿੱਚ ਕਈ ਲੋਕ ਜਿਹੜੇ ਹੈਗੇ ਨੇ, ਫੂਡ ਆਈਟਮ ਤੇ ਵੀ ਜਿਹੜਾ ਟੈਕਸ ਹੈਗਾ ਉਹ ਲੱਗ ਰਿਹਾ ਹੈਗਾ ਜਿਹੜਾ, ਤੇ ਉਹ ਗਰੀਬ ਲੋਕ ਜਿਹੜੇ ਨੇ, ਜਿਹੜੀਆਂ ਚੀਜ਼ਾਂ ਨੂੰ ਉਹ ਕੰਜ਼ਿਊਮ ਕਰਦੇ ਹੈਗੇ ਨੇ, ਉਹ ਉਹਨਾਂ ਨੂੰ ਅਫੋਰਡ ਨਹੀਂ ਕਰ ਪਾਉਂਦੇ ਹੈਗੇ। ਤੋ ਇਨਡਾਇਰੈਕਟ ਟੈਕਸ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਹੈਗਾ।
ਜ਼ਿਆਦਾ ਹੈ?
ਜ਼ਿਆਦਾ ਵਾ, ਮਤਲਬ ਪਰਸੈਂਟੇਜ ਜਿਹੜੀ ਹੈਗੀ ਉਹ ਜ਼ਿਆਦਾ ਹੈਗੀ ਆ।
ਉਹ ਘੱਟ ਹੋਣਾ ਚਾਹੀਦਾ।
ਘੱਟ ਹੋਣੀ ਚਾਹੀਦੀ ਹੈਗੀ, ਕਿਉਂਕਿ ਡਾਇਰੈਕਟ ਟੈਕਸਸ ਦਾ ਕੰਪੋਜੀਸ਼ਨ, ਜੇਕਰ ਦੇਖੋ ਟੋਟਲ ਟੈਕਸ ਜਿਹੜੇ ਨੇ, ਉਹਦੇ ਚ ਜੇਕਰ ਡਾਇਰੈਕਟ ਟੈਕਸਸ ਦੀ ਕੰਪੋਜੀਸ਼ਨ ਵਧਣ ਦੀ ਹੈਗੀ ਆ ਟੋਟਲ ਟੈਕਸ ਦੇ ਵਿੱਚ, ਤਾਂ ਪ੍ਰੋਗਰੈਸਿਵ ਟੈਕਸ ਹੋਏਗਾ। ਉਹਦੇ ਨਾਲ ਕੀ ਹੈਗਾ ਕਿ ਇਨਇਕੁਐਲਿਟੀ ਆਫ ਇਨਕਮ ਰਿਡਿਊਸ ਹੋ ਜਾਂਦੀ ਹੈਗੀ ਆ।
ਉਹ ਇੱਥੇ ਹਰ ਚੀਜ਼ ਹੈ ਨਾ ਜੀ, ਉਹ ਜੇ ਆਪਾਂ ਡਾਇਰੈਕਟ ਟੈਕਸਸ ਦੀ ਗੱਲ ਕਰੀਏ ਤੇ ਬਹੁਤ ਸਾਰੇ ਇਹੋ ਜਿਹੇ ਸੱਜਣ ਵਪਾਰੀ ਵਰਗ, ਸਾਰੇ ਤਾਂ ਨਹੀਂ, ਚੰਗੇ ਵੀ ਹੈਗੇ ਤੇ ਮਾੜੇ ਵੀ ਹੈਗੇ। ਕਈ ਲੋਕ ਇਹੋ ਜਿਹੇ ਨੇ ਜਿਹੜੇ ਟੈਕਸ ਦੇ ਕੇ ਰਾਜੀ ਨਹੀਂ, ਟੈਕਸ ਚੋਰੀ ਕਰਦੇ ਨੇ।
ਟੈਕਸ ਇਵੇਜ਼ਨ ਤਾਂ ਹੈ ਹੀ ਆ। ਅੱਛਾ, ਉਸ ਤੋਂ ਬਾਅਦ ਕੀ ਹੈਗਾ ਹੈ ਕਿ ਸਰਕਾਰ ਨੇ ਈਵਨ 2016 ਦੇ ਵਿੱਚ ਕਿਸੇ ਟਾਈਮ ਤੇ ਜਿਹੜਾ ਕਾਰਪੋਰੇਟ ਟੈਕਸ ਸੀਗਾ ਉਹ 30% ਸੀਗਾ, ਉਹ ਘਟਾ ਕੇ 22% ਕਰ ਦਿੱਤਾ। 2016 ਦੇ ਵਿੱਚ ਟੈਕਸ, ਕਾਰਪੋਰੇਟ ਟੈਕਸ ਜਿਹੜਾ ਘਟਾਤਾ।
ਘਟਾਤਾ, ਹਾਂ।
ਉਹਦੇ ਕਰਕੇ ਕੀ ਹੈਗਾ ਕਿ ਬੇਸਿਕਲੀ ਵੈਲਥ ਜਿਹੜੀ ਹੈਗੀ ਆ ਉਹ ਰਿਚ ਲੋਕਾਂ ਦੇ ਕੋਲ ਜਾਂ ਬਿਗ ਬਿਲੀਨਰੀਜ਼ ਜਿਹੜੇ ਹੈਗੇ ਨੇ, ਮਿਲੀਅਨਰੀ ਜਿਹੜੇ ਹੈਗੇ ਨੇ, ਉਹਨਾਂ ਕੋਲ ਕੰਸੈਂਟਰੇਟ ਹੋਈ ਜਾ ਰਹੀ ਆ।
ਉਹਨਾਂ ਨੂੰ ਫਾਇਦਾ ਪਹੁੰਚ ਰਿਹਾ।
ਉਹਨਾਂ ਨੂੰ ਫਾਇਦਾ ਪਹੁੰਚ ਰਿਹਾ, ਗਰੀਬ ਲੋਕ ਜਿਹੜੇ ਹੈਗੇ ਨੇ
ਉਹ ਮਾਤੜ ਬੰਦਾ ਹੋਰ ਤੋਂ ਵੀ ਹਾਲਾਤ ਮਤਲਬ ਮਾੜੇ ਹੋਏ ਆ।
ਸਫਰ ਕਰ ਰਿਹਾ ਹਾਂ, ਉਸ ਤੋਂ ਬਾਅਦ ਜੇਕਰ ਸਰਕਾਰ ਦਾ ਬਜਟ ਦੇਖਿਆ ਜਾਵੇ ਤੇ ਕਿਉਂਕਿ ਦੋ ਚੀਜ਼ਾਂ ਬੜੀਆਂ ਇੰਪੋਰਟੈਂਟ ਹੈਗੀਆਂ ਨੇ, ਮਤਲਬ ਇੱਕ ਹਿਊਮਨ ਕੈਪੀਟਲ ਦੇ ਵਾਸਤੇ ਜਾਂ ਆਮ ਲੋਕਾਂ ਦੇ ਲਈ, ਉਹ ਹੈਗਾ ਹੈਲਥ ਤੇ ਦੂਸਰਾ ਜਿਹੜਾ ਹੈਗਾ ਐਜੂਕੇਸ਼ਨ, ਸਿੱਖਿਆ ਜਿਹੜੀ ਹੈਗੀ ਆ।
ਸਿੱਖਿਆ।
ਸੋ ਦੋਨਾਂ ਦੇ ਵਿੱਚ ਹੀ ਜਿਹੜਾ ਖਰਚਾ ਹੈਗਾ ਆਲਮੋਸਟ ਸਟੈਗਨੈਂਟ ਹੈਗਾ, ਬਹੁਤ ਘੱਟ ਹੈਗਾ। ਹੈਲਥ ਤੇ ਵੀ ਘੱਟ ਜਾ ਰਿਹਾ, ਐਜੂਕੇਸ਼ਨ ਜਿਹੜੀ ਹੈਗੀ ਉਹਦੇ ਤੇ ਵੀ ਘੱਟ ਜਾ ਰਿਹਾ। ਤੋ ਇਹ ਸਾਰੇ ਫੈਕਟਰਸ ਹੈਗੇ ਨੇ ਜਿਨ੍ਹਾਂ ਨੇ ਮਤਲਬ ਜਿਹੜਾ ਹੈਗਾ ਇੱਕ ਤੇ ਇਹਦੇ ਨਾਲ ਗਰੀਬੀ ਜਿਹੜੀ ਹੈਗੀ ਐਮਰਜ ਕਰ ਰਹੀ ਹੈਗੀ, ਕਿਉਂਕਿ ਜੇ ਹੈਲਥ ਤੇ ਖਰਚਾ ਸਰਕਾਰ ਦਾ ਘੱਟ ਹੋਏਗਾ ਤੇ ਲੋਕਾਂ ਦਾ ਜਿਹੜਾ ਹੈਗਾ, ਗਰੀਬ ਲੋਕਾਂ ਦਾ ਖਰਚਾ ਹੈਲਥ ਤੇ ਜ਼ਿਆਦਾ ਜਾ ਰਿਹਾ। ਤੋ ਈਵਨ ਕਈ ਤਰ੍ਹਾਂ ਦੇ ਸਾਡੇ ਕੋਲ ਰਿਪੋਰਟਸ ਹੈਗੇ ਨੇ ਕਿ ਹੈਲਥ ਤੇ ਜਿਹੜਾ ਖਰਚਾ ਵੱਧ ਰਿਹਾ ਹੈਗਾ, ਉਹਦੇ ਨਾਲ ਵੀ ਗਰੀਬ ਲੋਕ ਜਿਹੜੇ ਹੈਗੇ ਉਹ ਪਾਵਰਟੀ ਦੇ ਵਿੱਚ ਆ ਰਹੇ ਹੈਗੇ ਨੇ।
ਜੀ ਡਾਕਟਰ ਸਾਹਿਬ, ਆਪਾਂ ਉਹ ਟੈਲੀਵਿਜ਼ਨ ਜਦੋਂ ਔਨ ਕਰਦੇ ਆ ਨਾ, ਤੇ ਉਹ ਜਿਹੜੇ ਮੇਨ ਸਟ੍ਰੀਮ ਮੀਡੀਆ ਹੈਗਾ, ਸਾਡੇ ਟੈਲੀਵਿਜ਼ਨ ਚੈਨਲ ਤੇ ਨਿਊਜ਼ ਚੈਨਲ ਜਿਹੜੇ ਹੈਗੇ ਨੇ, ਉਹ ਬੜਾ ਰੌਲਾ ਪਾਉਂਦੇ ਜੀ, ਲੈ Pakistan ਨੂੰ, ਔਰ ਉਹਨਾਂ ਕੋਲ ਹੋਰ ਕੋਈ ਮੁੱਦਾ ਹੋਵੇ ਨਾ ਹੋਵੇ, Pakistan ਦਾ ਮੁੱਦਾ ਜ਼ਰੂਰ ਹੁੰਦਾ ਵੀ ਉਹ ਇਹੋ ਜਿਹੇ ਮੁੱਦੇ, ਉਹ ਮਤਲਬ ਜ਼ਿਆਦਾ ਕਰਕੇ ਦੇਸ਼ ਦੀ ਗਰੀਬੀ, ਦੇਸ਼ ਦੀਆਂ ਸਮੱਸਿਆ ਬਾਰੇ ਗੱਲ ਕਰਨ ਦੀ ਬਜਾਏ ਨਾ, ਜ਼ਿਆਦਾਤਰ ਕਿ ਮੇਨ ਸਟ੍ਰੀਮ ਮੀਡੀਆ Pakistan ਦੇ ਆਲੇ ਦੁਆਲੇ ਬੜਾ ਹੁੰਦਾ। ਉਹ ਵੇਖੋ ਜੀ, ਉੱਥੇ ਇੰਨੀ ਮਹਿੰਗਾਈ ਆ ਗਈ, ਉੱਥੇ ਤੇ ਬਰਬਾਦੀ ਹੋ ਗਈ ਜੀ, ਉੱਥੋਂ ਦੇ ਲੋਕ ਭੁੱਖੇ ਮਰ ਗਏ ਜੀ, ਹਾਹਾਕਾਰ ਮਚ ਗਈ ਜੀ Pakistan 'ਚ। ਉਹ ਸਾਰਾ ਦਿਨ ਬਸ ਉਹੀ ਵਿਖਾਈ ਜਾਣਗੇ ਤੇ ਨਫ਼ਰਤ ਪੈਦਾ ਕਰੀ ਜਾਣਗੇ। ਚਲੋ ਹੁਣ ਜੇ ਆਪਾਂ ਆ ਜਾਈਏ ਮੇਨ ਆਪਣੇ ਜਿਹੜੀ ਇਸ report ਵੱਲ, ਇਹ report ਕਹਿੰਦੀ ਹੈ Pakistan ਦੇ ਜਿਹੜੇ ਹਾਲਾਤ ਨੇ ਸਾਡੇ ਤੋਂ ਚੰਗੇ ਨੇ, ਤੇ ਇਸ report ਬਾਰੇ ਸਾਡੇ ਜਿਹੜੇ ਸਰਕਾਰ ਹੈ, ਮਰਕਜ਼ੀ ਹਕੂਮਤ, ਕੇਂਦਰ ਸਰਕਾਰ, ਉਹ ਕਹਿੰਦੀ ਹੈ ਲੈ ਇਹ report ਹੀ ਝੂਠੀ ਹੈ, ਇਹ ਗਲਤ report ਹੈ, ਇਹ ਦੇਸ਼ ਨੂੰ ਬਦਨਾਮ ਕਰਨ ਵਾਸਤੇ report ਤਿਆਰ ਕੀਤੀ ਜਾਂਦੀ ਹੈ। ਤੁਹਾਡਾ ਇਹਦੇ ਬਾਰੇ ਕੀ ਕਹਿਣਾ, ਇਹ report ਸਹੀ ਹੈ, ਗਲਤ ਹੈ?
ਵਰਿੰਦਰ ਜੀ, ਐਕਚੁਅਲੀ ਕੀ ਹੈਗਾ ਕਿ ਜਿਹੜੇ ਸਰਕਾਰ ਵਾ ਨਾ, ਉਹ ਕੀ ਕਹਿੰਦੀ ਹੈਗੀ ਕਿ ਜਿਹੜੀ ਮੈਥਡੋਲੋਜੀ ਯੂਜ਼ ਕੀਤੀ ਹੈਗੀ ਇਸ report ਦੇ ਵਿੱਚ, ਉਹ ਠੀਕ ਨਹੀਂ ਹੈਗਾ, ਕਿ ਸੈਂਪਲ ਸਾਈਜ਼ ਜਿਹੜਾ ਹੈਗਾ ਬਹੁਤ ਛੋਟਾ ਹੈਗਾ, 3000 ਦਾ ਜਿਹੜਾ ਹੈਗਾ ਸੈਂਪਲ ਸਾਈਜ਼ ਹੈਗਾ ਵਾ। ਇੱਕ ਤੇ ਇਹ ਮੇਨ ਉਹਨਾਂ ਦਾ ਇਸ਼ੂ ਹੈਗਾ, ਸਰਕਾਰ ਕਹਿ ਰਹੀ ਹੈਗੀ। ਸੈਕੰਡਲੀ ਕੀ ਹੈਗਾ, ਕਹਿੰਦਾ ਕਿ ਬੇਸਿਕਲੀ ਜਿਹੜੇ 5 ਸਾਲ ਦੇ ਬੱਚੇ ਹੈਗੇ ਨੇ, ਜਦੋਂ ਆਪਾਂ ਉਹਨਾਂ ਦੀ ਸਟੰਟਿੰਗ ਦੀ ਗੱਲ ਕਰਦੇ ਹਾਂ, ਵੇਸਟਿੰਗ ਦੀ ਗੱਲ ਕਰਦੇ ਹਾਂ ਜਾਂ ਇਨਫੈਂਟ ਮੋਰਟੈਲਿਟੀ ਰੇਟ ਦੀ ਗੱਲ ਕਰਦੇ ਹੈਗੇ ਹਾਂ, ਇਹਦੇ ਨਾਲ ਸਾਰੀ ਪਾਪੂਲੇਸ਼ਨ ਨੂੰ ਜਨਰਲਾਈਜ਼ ਨਹੀਂ ਕੀਤਾ ਜਾ ਸਕਦਾ ਹੈਗਾ। ਇਹ government ਦਾ ਜਿਹੜਾ ਪੁਆਇੰਟ ਆਫ ਵਿਊ ਹੈਗਾ। ਬਟ ਜੇਕਰ ਆਪਾਂ ਕੋਈ ਹੋਰ ਰਿਪੋਰਟਸ ਵੀ ਦੇਖੀਏ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ ਕਿ State of Food Security and Nutrition 2023 the report ਆ, ਉਹਦੇ ਮੁਤਾਬਕ ਜਿਹੜਾ ਹੈਗਾ ਜਿਹੜੀ report ਆ, ਉਹ ਕਹਿੰਦਾ ਕਿ 74.1% ਪਾਪੂਲੇਸ਼ਨ ਜਿਹੜੀ ਹੈਗੀ ਆ, ਉਹ ਇੱਕ ਹੈਲਥੀ ਡਾਈਟ ਅਫੋਰਡ ਹੀ ਨਹੀਂ ਕਰ ਸਕਦੀ ਹੈਗੀ।
ਖਰੀਦ ਨਹੀਂ ਸਕਦੀ ਚੰਗੀ ਖੁਰਾਕ।
ਖਰੀਦ ਨਹੀਂ ਸਕਦੀ ਹੈਗੀ। ਤੋ ਇਹਦਾ ਮਤਲਬ ਕੀ ਹੈਗਾ ਕਿ ਸੀਰੀਅਸ ਪ੍ਰੋਬਲਮ ਹੈਗੀ ਆ, ਆਪਾਂ ਇਹਨੂੰ ਇਗਨੋਰ ਨਹੀਂ ਕਰ ਸਕਦੇ ਹੈਗੇ ਜਿਹੜੀ report ਹੈਗੀ ਆ। ਇੱਕ ਤੇ ਹੈਗਾ। ਸੈਕੰਡ ਕੀ ਕਹਿੰਦਾ ਹੈਗਾ ਕਿ 24 ਕਰੋੜ, ਇਹੀ report ਜਿਹੜੀ ਹੈਗੀ ਆ, ਸੋਫੀ ਦੀ report ਇਹਨੂੰ ਆਪਾਂ ਕਹਿੰਦੇ ਹਾਂ 2023 ਦੀ, ਈਵਨ 24 ਕਰੋੜ ਲੋਕ ਜਿਹੜੇ ਹੈਗੇ ਨੇ ਉਹ under ਨਰਿਸ਼ਡ ਹੈਗੇ ਨੇ। ਤੋ it means ਕੀ ਹੈਗਾ ਕਿ ਸੀਰੀਅਸ ਪ੍ਰੋਬਲਮ ਹੈਗੀ ਆ। ਜਿਹੜਾ ਮੀਡੀਆ ਹੈਗਾ ਉਹ ਜਿਹੜਾ ਬੇਸਿਕਲੀ ਕੀ ਹੈਗਾ ਕਿ ਗਰੀਬ ਲੋਕ ਜਿਹੜੇ ਹੈਗੇ ਨੇ, ਜਾਂ ਐਂ ਕਹਿ ਲਓ ਕਿ ਤੁਸੀਂ 90% ਲੋਕ ਥੱਲੇ ਵਾਲੇ ਜਿਹੜੇ ਹੈਗੇ ਨੇ India ਦੇ, ਉਹਦੇ ਬਾਰੇ ਜ਼ਿਆਦਾ ਗੱਲ ਨਹੀਂ ਕਰਦੇ। ਉਹ ਜ਼ਿਆਦਾ ਜਿਹੜਾ ਹੈਗਾ 10% ਜਿਹੜਾ ਉੱਪਰ ਦਾ ਉਹਨਾਂ ਦਾ, ਰਾਦਰ 2-3% ਜਿਹੜੇ ਹੈਗੇ ਨੇ ਟੌਪ ਦੇ ਲੋਕ ਜਿਹੜੇ ਨੇ, ਉਹਨਾਂ ਬਾਰੇ ਮੀਡੀਆ ਗੱਲ ਕਰਦਾ, ਆਮ ਜਿਹੜੇ ਲੋਕ ਹੈਗੇ ਨੇ ਉਹਨਾਂ ਦਾ ਜਿਹੜਾ ਹੈਗਾ ਨਹੀਂ ਕਰਦਾ।
ਉੱਪਰ ਵਾਲੇ ਹੀ।
It is a very serious problem, ਇਹਨੂੰ ਸੀਰੀਅਸਲੀ ਲੈਣਾ ਚਾਹੀਦਾ ਹੈਗਾ।
ਹੁਣ ਗੱਲ ਮੁੱਕਦੀ ਗੱਲ ਇਹ ਹੈ ਕਿ ਜੇ ਬੰਦੇ ਨੂੰ, ਕਿਸੇ ਬੱਚੇ ਨੂੰ ਚੰਗੀ ਖੁਰਾਕ ਮਿਲੇਗੀ, ਤਾਂਹੀਓ ਉਹਦਾ ਜਿਹੜਾ ਦਿਮਾਗ ਹੈ ਉਹ ਤੇਜ਼ ਹੋ ਸਕੇਗਾ, ਕਿਉਂਕਿ ਖੁਰਾਕ ਦੇ ਨਾਲ ਹੀ ਦਿਮਾਗ ਚੱਲੂਗਾ। ਤੇ ਪਹਿਲੀ ਗੱਲ ਆ, ਮਸਲਾ ਤੇ ਸਰਦਾਰ ਜੀ ਦੋ ਫੁਲਕਿਆਂ ਦਾ, ਰੋਟੀ ਦਾ ਮਸਲਾ ਹੈ। ਢਿੱਡ 'ਚ ਪੈਣਗੇ ਤਾਂਹੀਓ ਕਹਿੰਦੇ ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ। ਤੇ ਜੇ ਰੋਟੀ ਢਿੱਡ 'ਚ ਪਈ ਹੋਊਗੀ ਤੇ ਤਾਂਹੀਓ ਪੜ੍ਹਾਈ ਲਿਖਾਈ ਤੇ ਦੂਸਰੀਆਂ ਗੱਲਾਂ ਦੀ ਸੋਝੀ ਆਉਂਦੀ ਹੈ। ਹੁਣ ਮੁੱਕਦੀ ਗੱਲ ਇਹ ਹੈ ਭਈ ਇਸ ਮਸਲੇ ਦਾ ਹੱਲ ਕੀ ਹੈ, ਸੁਜੈਸ਼ਨ ਤੁਹਾਡੇ ਵੱਲੋਂ ਕੀ ਹੈ, ਤੇ ਜੇ ਸਰਕਾਰ ਮੰਨੇ ਤੁਹਾਡੀ ਤੇ ਤੁਹਾਡੇ ਕੋਲ ਕੀ ਫੈਕਟਸ, ਸੁਜੈਸ਼ਨਸ ਕੀ ਨੇ ਜਿਹਦੇ ਨਾਲ ਇਸ ਸਮੱਸਿਆ ਤੋਂ ਪਾਰ ਪਾਇਆ ਜਾ ਸਕਦਾ ਹੈ?
ਵਰਿੰਦਰ ਜੀ, ਇੱਕ ਨਾ ਨੈਸ਼ਨਲ ਫੂਡ ਸਿਕਿਉਰਿਟੀ ਐਕਟ 2013 ਦੇ ਵਿੱਚ ਲੈ ਕੇ ਆਈ ਸੀ ਸੈਂਟਰਲ government ਜਿਹੜੀ ਆ।
ਜੀ।
ਜੇਕਰ ਉਸ ਨੂੰ ਪ੍ਰੋਪਰ ਇੰਪਲੀਮੈਂਟ ਕਰ ਲਿਆ ਜਾਵੇ ਤੇ ਸ਼ਾਇਦ ਇਹਦਾ ਹੱਲ ਹੋ ਸਕਦਾ ਹੈਗਾ। ਇੱਕ ਤੇ ਇਹ ਹੈਗਾ। ਸੈਕੰਡਲੀ ਕੀ ਹੈਗਾ ਕਿ ਜਿਹੜੇ ਸਰਕਾਰ ਨੇ ਕਈ ਤਰ੍ਹਾਂ ਦੇ ਪ੍ਰੋਗਰਾਮਸ ਜਿਹੜੇ ਹੈਗੇ ਨੇ
ਸ਼ੁਰੂ ਕੀਤੇ ਆ,
ਸ਼ੁਰੂ ਕੀਤੇ ਸੀਗੇ, ਉਹਨਾਂ ਨੂੰ ਪ੍ਰੋਪਰਲੀ ਜਿਹੜਾ ਹੈਗਾ ਉਹਨਾਂ ਦੀ ਸੋਸ਼ਲ ਆਡਿਟਿੰਗ ਹੋ ਜੇ, ਪ੍ਰੋਪਰਲੀ ਇੰਪਲੀਮੈਂਟ ਹੋ ਜਾਣ।
ਮਤਲਬ ਉਹਦੇ 'ਚ ਵੀ ਬੜੇ ਘਾਲੇ ਮਾਲੇ ਹੈ।
ਯੈਸ, ਮੈਂ ਨਾ ਐਕਚੁਅਲੀ ਜਦੋਂ ਸਟੂਡੈਂਟ ਸੀਗਾ ਤੇ ਐਮਏ ਦਾ, ਤੇ ਮਿਸਟਰ ਰਾਜੀਵ ਗਾਂਧੀ ਪ੍ਰਾਈਮ ਮਿਨਿਸਟਰ ਸੀਗੇ India ਦੇ, ਤੇ ਉਹਨਾਂ ਨੇ ਇੱਕ ਵਾਰੀ ਕਿਹਾ ਸੀਗਾ ਕਿ ਜਿਹੜਾ ਪੈਸਾ ਗਰੀਬਾਂ ਲਈ ਆਪਾਂ 1 ਰੁਪਈਆ ਦਿਨ ਅਲਾਟ ਕਰਦੀ ਹੈ ਸੈਂਟਰਲ government, ਉਹਦੇ 'ਚ 16 ਪੈਸੇ ਜਿਹੜੇ ਹੈਗੇ ਨੇ ਉਹ ਗਰੀਬਾਂ ਕੋਲ ਜਾਂਦੇ ਨੇ, ਬਾਕੀ ਜਿਹੜਾ ਹੈਗਾ ਉਹ ਬਸ।
ਉਹ ਪਤਾ ਨਹੀਂ 15 ਪੈਸੇ ਉਹ ਗਰੀਬਾਂ ਤੱਕ ਪਹੁੰਚਦਾ, ਉਹ ਘਾਲਾ ਮਾਲਾ ਹੋ ਜਾਂਦਾ ਰਾਹ 'ਚ।
ਤੋ ਇਹਦਾ ਮਤਲਬ ਕੀ ਹੈਗਾ, ਸੋਸ਼ਲ ਆਡਿਟਿੰਗ ਜਿਹੜੀ ਹੈਗੀ ਆ ਉਹਦੀ ਹੋਣੀ ਬਹੁਤ ਜ਼ਰੂਰੀ ਹੈਗਾ। ਤੋ ਇਹਦੇ ਤੇ ਜ਼ਿਆਦਾ ਜਿਹੜਾ ਹੈਗਾ ਫੋਕਸ ਕਰਨਾ ਚਾਹੀਦਾ ਹੈ।
ਭ੍ਰਿਸ਼ਟਾਚਾਰੀ ਬੜੀ ਸਾਡੀ ਬਹੁਤ।
ਯੈਸ, ਤੀਸਰੀ ਗੱਲ ਜਿਹੜੀ ਹੈਗੀ ਹੈ ਕਿ ਇੰਪਲਾਇਮੈਂਟ ਓਪਰਚੁਨਿਟੀਜ਼ ਜਿਹੜੀਆਂ ਹੈਗੀਆਂ ਸਰਕਾਰ ਨੂੰ ਜਨਰੇਟ ਕਰਨੀਆਂ ਚਾਹੀਦੀਆਂ ਹੈਗੀਆਂ। ਜਿਹੜੀਆਂ ਵੇਜਸ ਹੈਗੀਆਂ ਗਰੀਬ ਲੋਕਾਂ ਦੀਆਂ, ਉਹਨਾਂ ਨੂੰ ਵੀ ਇਨਫਲੇਸ਼ਨ ਨਾਲ ਕਿਸ ਤਰੀਕੇ ਨਾਲ ਲਿੰਕ ਕਰਨਾ ਚਾਹੀਦਾ ਹੈਗਾ।
ਸੋ ਸਾਡੀ ਜਿਹੜੀ ਸਰਕਾਰ ਹੈ ਜੀ, ਇਹਦਾ ਧਿਆਨ 24 ਘੰਟੇ ਆਪਣੀ ਕੁਰਸੀ ਵੱਲ ਸਾਡੇ ਸਿਆਸਤਦਾਨਾਂ ਦਾ ਤੇ ਆਪਣੇ ਮਤਲਬ ਕਿ ਉਹ ਕੀ ਕਹਿੰਦੇ ਨੇ ਵੀ ਮੈਂ ਅਹੁਦੇਦਾਰੀ ਮੈਨੂੰ ਮਿਲ ਜੇ, ਕੁਰਸੀ ਮੇਰੀ ਸੰਭਾਲੀ ਜਾਵੇ, ਪਰ ਇਹਨਾਂ ਗੱਲਾਂ ਵੱਲ ਜ਼ਿਆਦਾ, ਪਬਲਿਕ ਵੱਲ ਧਿਆਨ ਜਿਹੜਾ ਉਹ ਮੈਂ ਤਾਂ ਕਹਿੰਦਾ ਕਹਿੰਦੇ ਥੋੜ੍ਹਾ ਬਹੁਤਾ, ਮੈਂ ਕਹਿੰਦਾ ਹੈ ਹੀ ਨਹੀਂ ਹੈਗਾ ਜਿਸ ਢੰਗ ਨਾਲ ਹਾਲਾਤ ਚੱਲਦੇ ਪਏ ਆ।
ਨਹੀਂ, ਉਹ ਬਸ ਉਹ ਜਿਹੜਾ ਹੈਗਾ ਪੋਚਾ ਪਾਚੀ ਕਰਦੇ ਹੈਗੇ ਨੇ ਜਾਂ ਵੋਟਾਂ ਦੇ ਟਾਈਮ ਤੇ ਜਿਹੜਾ ਹੈਗਾ ਉਹਨਾਂ ਦਾ ਹੁੰਦਾ, ਅਦਰਵਾਈਜ਼ ਉਹ ਭੁੱਲ ਜਾਂਦੇ ਹੈਗੇ ਨੇ।
ਹਾਂ, ਗੁੰਗਲੋਂ ਤੇ ਮਿੱਟੀ ਝਾੜਨਾ, ਧਰਮ ਦੀ ਰਾਜਨੀਤੀ ਹੈ ਇਹ ਹੈ, ਲੋਕਾਂ ਨੂੰ ਮਤਲਬ ਕਿ ਗੁੰਮਰਾਹ ਕਰਨਾ,
ਯੈਸ, ਉਹ ਬੜਾ ਇਕਨੋਮਿਕ ਇਸ਼ੂਜ਼ ਨੂੰ ਇਗਨੋਰ ਕਰਕੇ ਜਿਹੜੇ ਹੈਗੇ ਨੇ ਰਿਲੀਜੀਅਸ ਇਸ਼ੂਜ਼ ਨੇ ਉਹਨਾਂ ਤੇ ਜ਼ਿਆਦਾ ਫੋਕਸ ਕਰਦੇ ਹੈਗੇ।
ਸਿਆਸਤ ਕਰਨੀ ਉਹਨਾਂ।
ਯੈਸ।
ਚਲੋ, ਬੜੀ ਹੈਰਾਨ ਕਰਨ ਵਾਲੀ ਔਰ ਬੜੀ ਇੱਕ ਖਾਸ ਇਹ ਜਿਹੜਾ ਪ੍ਰੋਗਰਾਮ ਸੀਗਾ ਕਿ ਲੋਕਾਂ ਨੂੰ ਜਾਣਕਾਰੀ ਦਿੱਤੀ ਜਾ ਸਕੇ ਵੀ ਸਿਆਸਤਦਾਨ ਸਾਡੇ ਕੀ ਕਰ ਰਹੇ ਨੇ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦੇ ਕਰਕੇ ਇਹ ਸਾਡੀਆਂ ਜਿਹੜੀਆਂ ਅੰਤਰਰਾਸ਼ਟਰੀ ਪੱਧਰ ਤੇ ਇਹ ਰਿਪੋਰਟਾਂ ਆ ਰਹੀਆਂ ਨੇ, ਸਾਡੇ ਹਾਲਾਤ ਜਿਹੜੇ ਨੇ ਇਹ ਨੇ। ਖੈਰ, ਗੱਲ ਇਹ ਹੈ ਕਿ ਜੇ ਤੁਹਾਡੇ ਵਰਗੇ ਬੁੱਧੀਜੀਵੀਆਂ ਦੀ, ਅਰਥ ਸ਼ਾਸਤਰੀਆਂ ਦੀ ਸਰਕਾਰ ਗੱਲ ਮੰਨੇ ਤੇ ਫਿਰ ਤੇ ਮੈਂ ਕਹਿੰਦਾ ਜੀ ਗੱਲ ਹੀ ਕੁਝ ਹੋਰ ਹੈ, ਫਿਰ ਤੇ ਦੇਸ਼ ਦੇ ਹਾਲਾਤ ਬਦਲ ਸਕਦੇ ਨੇ। ਪਰ ਇਹ ਇੱਛਾ ਦੇ ਨਾਲ ਹੁੰਦਾ ਹੈ, ਜੇ ਇੱਛਾ ਹੋਵੇ ਤੇ ਸਰਕਾਰ ਕੁਛ ਦਾ ਕੁਛ ਵੀ ਕਰ ਸਕਦੀ।
ਨਹੀਂ, ਐਕਚੁਅਲੀ ਕੀ ਹੁੰਦਾ ਕਿ ਜਿਹੜਾ ਮੀਡੀਆ ਹੈ ਨਾ, ਇਹਦਾ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਹੁੰਦਾ ਹੈਗਾ।
ਜੀ, ਮੇਨ ਮੁੱਦਿਆਂ ਤੇ।
ਮੈਂ ਦੱਸਦਾ, ਅਮਰਤਿਆ ਸੇਨ ਦੀ ਇੱਕ ਸਟੱਡੀ ਹੈਗੀ ਆ, 1943 ਦੇ ਵਿੱਚ ਬੰਗਾਲ ਦੇ ਵਿੱਚ ਫੈਮਿਨ ਆਇਆ ਸੀਗਾ। ਉਹਦੇ ਵਿੱਚ ਤਕਰੀਬਨ 20 ਕੁ ਲੱਖ ਲੋਕ ਜਿਹੜੇ ਸੀਗੇ ਮਾਰੇ ਗਏ ਸੀਗੇ। ਉਹ ਕਹਿੰਦੇ ਹੈਗੇ ਕਿ ਜੇਕਰ ਮੀਡੀਆ ਸਟਰੋਂਗ ਹੋਵੇ ਤੇ ਫਿਰ ਜਿਹੜਾ ਹੈਗਾ ਇਹ ਘੱਟ, ਜਾਂ ਜਿੱਥੇ ਡੈਮੋਕ੍ਰੇਸੀ ਹੁੰਦੀ ਹੈਗੀ ਹੈ, ਜਿਹੜੇ ਕੰਟਰੀ ਦੇ ਵਿੱਚ ਡੈਮੋਕ੍ਰੇਸੀ ਹੋਏਗੀ, ਜਿੱਥੇ ਮੀਡੀਆ ਸਟਰੋਂਗ ਹੋਏਗਾ, ਉੱਥੇ ਲੋਕੀ ਅਵੇਅਰ ਹੋ ਜਾਣਗੇ, ਤਾਂ ਉਸ ਕੇਸ ਵਿੱਚ ਕੀ ਹੈਗਾ ਕਿ government ਦੀ ਜਿਹੜੀ ਪਾਲਿਸੀਜ਼ ਹੈਗੀਆਂ ਨੇ, ਉਹ ਇਨਫਲੂਐਂਸ ਹੁੰਦੀਆਂ ਹੈਗੀਆਂ ਨੇ।
ਦੇਖੋ, ਗੱਲ ਇਹ ਹੈ ਕਿ ਮੇਨ ਸਟ੍ਰੀਮ ਮੀਡੀਆ ਤੋਂ ਹਟ ਕੇ ਸੋਸ਼ਲ ਮੀਡੀਆ ਆਇਆ ਹੈ, ਜਿਨ੍ਹਾਂ ਕਰਕੇ ਲੋਕਾਂ 'ਚ ਜਿਹੜੀ ਜਾਗਰੂਕਤਾ ਹੈ, ਜਿਹੜੀ ਵਿਚਾਰ, ਜਿਹੜੀ ਸੋਚ ਹੈ, ਉਹ ਅੱਗੇ ਵਧ ਰਹੀ ਹੈ, ਵਿਚਾਰ ਜਿਹੜੇ ਉਹਨਾਂ ਤੱਕ ਪਹੁੰਚ ਰਹੇ ਆ। ਮੈਂ ਕਹਿੰਦਾ ਵੱਡੀ ਗੱਲ ਹੈ।
ਇਨਫੈਕਟ ਬਹੁਤ ਵੱਡਾ ਰੋਲ ਪਲੇ ਕਰ ਰਿਹਾ ਹੈ। ਇਸ ਵੇਲੇ ਕੀ ਹੈਗਾ ਕਿ ਜਿਹੜਾ ਆਰਗੇਨਾਈਜ਼ਡ ਮੀਡੀਆ ਹੈਗਾ, ਉਹਦੀ ਥਾਂ ਤੇ ਸੋਸ਼ਲ ਮੀਡੀਆ ਜਿਹੜਾ ਹੈਗਾ ਲੈ ਲਿਆ।
ਜ਼ਿਆਦਾ ਵਧੀਆ ਕਰ ਰਿਹਾ।
ਜ਼ਿਆਦਾ ਵਧੀਆ ਰੋਲ ਪਲੇ ਕਰ ਰਿਹਾ ਔਰ ਉਹਨਾਂ ਨੇ ਆਪਣਾ ਰੋਲ ਉਹਨਾਂ ਨੂੰ ਦੇਈ ਜਾ ਰਿਹਾ ਹੈਗੇ।
ਦੇਈ ਜਾ ਰਿਹਾ ਹੈ। ਤੇ ਉਹ ਮੈਂ ਮਤਲਬ ਬੜੀ ਚੰਗੀ ਗੱਲ ਵੀ ਹੈਗੀ ਹੈ ਕਿ ਉਹ ਚੀਜ਼ਾਂ ਜਿਹੜੀਆਂ ਨੇ ਲੋਕਾਂ ਤੱਕ ਪਹੁੰਚ ਰਹੀਆਂ ਨੇ। ਖੈਰ, ਕਾਫੀ ਚੰਗੀਆਂ ਜਾਣਕਾਰੀਆਂ ਦਿੱਤੀਆਂ ਔਰ ਬਹੁਤ ਜ਼ਿਆਦਾ ਅਵੇਅਰ ਕੀਤਾ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ। ਅਗਲੀ ਵਾਰ ਇੱਕ ਨਵੇਂ ਪ੍ਰੋਗਰਾਮ ਦੇ ਨਾਲ ਤੁਹਾਡੇ ਨਾਲ ਗੱਲਬਾਤ ਕਰਾਂਗੇ। ਬਹੁਤ ਬਹੁਤ ਸ਼ੁਕਰੀਆ ਜੀ।
Thank you so much, thank you.